ਫੁਰਮਨ ਜੀ, ਕੋਈ ਜਿਵੇਂ ਇਤਿਹਾਸਕ ਕਿਲ੍ਹਾ ਗੁਰੂ ਸਾਹਿਬ ਦਾ ਜਿਹੜਾ ਹੈਗਾ ਕਿਲ੍ਹਾ ਅਨੰਦਗੜ੍ਹ ਸਾਹਿਬ, ਉਹਦੇ ਬਾਰੇ ਵੀ ਤੁਸੀਂ ਦੇਖਿਆ, ਉਹਦਾ ਤੇ ਹੁਣ ਦਾ ਕੀ ਫਰਕ ਲੱਗਿਆ ਕੋਈ?
ਹਾਂਜੀ, ਹਾਂਜੀ। ਉਹਦਾ ਫਰਕ ਇਹ ਹੈ ਜੀ ਕਿ ਉਹ ਕਲਾਸ ਵਾਲੀ ਕਰਤਾਰ ਸਿੰਘ ਹੋਰੀ ਹੈੱਡ ਗ੍ਰੰਥੀ ਸੀਗੇ, ਉਹਨਾਂ ਨੇ ਆ ਕੇ ਸੇਵਾ ਸੰਭਾਲੀ ਦੀ ਕਿਲ੍ਹੇ ਦੀ, ਕਲਾਸ ਵਾਲੀ ਕਰਤਾਰ ਸਿੰਘ ਤੇ ਲਿਖਿਆ ਹੋਇਆ, ਤੇ ਉਹਦੇ ਵਿੱਚ ਉਹ ਸਾਰੀ ਉਹਨੂੰ ਮੁਕੰਮਲ ਕਰਾਈ ਸੇਵਾ। ਜਿਹੜਾ ਸੱਜੇ ਪਾਸੇ ਬੁਰਜ ਹੈ ਨਾ, ਉਹ ਪੁਰਾਣਾ ਹੈ, ਬਾਕੀ ਨਵੇਂ। ਜਿਹੜਾ ਕੰਮ ਸਾਰਾ ਹੋਇਆ ਵਾ ਨਾ, ਉਹ ਨਵਾਂ ਹੈ। ਉਹ ਸੱਜੇ ਪਾਸੇ ਵਾਲਾ ਬੁਰਜ ਜਿਹੜਾ, ਉਹ ਪੁਰਾਣਾ ਬੁਰਜ ਹੈ। ਬਾਕੀ ਉਹਦੇ ਬਾਅਦ ਜਿਹੜਾ ਸ਼ਹੀਦ ਬਾਗ ਹੈ, ਸ਼ਹੀਦ ਬਾਗ ਕੱਚੀ ਲੱਕੜ ਦੀਆਂ ਛੱਤਾਂ ਹੁੰਦੀਆਂ ਸੀ ਉਹ ਸਾਰੀਆਂ। ਫਿਰ ਜੋ ਉਸ ਵੇਲੇ ਬਾਬਾ ਸੇਵਾ ਸਿੰਘ ਹੋਰੀ ਇਹ ਕੰਮ ਸ਼ੁਰੂ ਕੀਤਾ, ਉਸ ਵੇਲੇ ਸ਼ਹੀਦ ਬਾਗ ਵਾਲਿਆਂ ਨੂੰ ਕਹਿੰਦੇ ਆਪਣੀ ਛੱਤਾਂ ਬਦਲਾਣੀਆਂ। ਅਸੀਂ ਆ ਕੇ ਵੀ ਜਾ ਕੇ ਛੱਤਾਂ ਬਦਲਾਈਆਂ, ਲੱਕੜਾਂ ਲਾਹੀਆਂ, ਬਾਲੇ ਲਾਏ, ਅੱਗੇ ਲੈਂਟਰ ਪਾਏ, ਲੈਂਟਰ ਪਾ ਕੇ ਦਰਬਾਰ ਕਾਇਮ ਕੀਤਾ। ਫਿਰ ਉਹਨਾਂ ਨੇ ਉੱਥੇ ਪ੍ਰਕਾਸ਼ ਕਰੇ, ਦੋ ਪ੍ਰਕਾਸ਼ ਕਰੇ। ਉਹਦੇ ਬਾਅਦ ਜੀ ਬਾਬਾ ਸੇਵਾ ਸਿੰਘ ਕਹਿਣ ਲੱਗੇ ਕਿ ਦਰਬਾਰ ਉੱਪਰਲਾ ਜਿਹੜਾ ਹੈ ਆਨੰਦਗੜ੍ਹ ਦਾ, ਉਹ ਪੁਰਾਣਾ ਹੋ ਚੁੱਕਿਆ। ਉਹ ਬੜਾ ਸੋਹਣਾ ਤਾ, ਸਾਰੀ ਪਾਸੇ ਕਮਰੇ ਬਣੇ ਵੇ ਤੇ ਮੂਹਰੇ ਬਰਾਂਡਾ ਤਾ, ਤੇ ਪਿਛਲੇ ਪਾਸੇ ਬਰਾਂਡੇ 'ਚ ਪ੍ਰਕਾਸ਼ ਤਾ, ਤੇ ਥੱਲੇ ਵਾਲੇ ਪਾਸੇ ਇੱਕ ਕਮਰਾ ਤਾ, ਭੋਰਾ ਸਾਹਿਬ ਬਣਿਆ ਵਾ, ਉਹਦਾ ਮੂੰਹ ਸ਼ਹੀਦ ਬਾਗ ਵੱਲ ਨੂੰ ਥਾ। ਹੈ ਸਾਰੀ ਪਹਾੜੀ ਰੇਤੇ ਦੀ ਹੈ। ਇਹਨਾਂ ਨੇ ਸੋਚਿਆ ਵੀ ਇਹ ਰੇਤੇ ਦੀ ਪਹਾੜੀ ਹੈ, ਇਹ ਬਿਲਡਿੰਗ ਬਣਾਉਣ ਦਾ ਖਤਰਾ ਹੈ।